ਕਿਸਾਨਾਂ ਨੂੰ ਕਦੇ ਹੜਾਂ ਦੀ ਮਾਰ, ਕਦੇ ਮੌਸਮ ਦੀ ਮਾਰ, ਕਦੇ ਜ਼ਿਆਦਾ ਬਰਸਾਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਕਦੀ ਸੋਕਾ ਪੈਣ ਨਾਲ ਉਹਨਾਂ ਦੀ ਫਸਲ ਬਰਬਾਦ ਹੋ ਜਾਂਦੀ ਹੈ ਅਤੇ ਕਦੀ ਉਹਨਾਂ ਦੀ ਫਸਲ ਦਾ ਕੌਡੀਆਂ ਦੇ ਭਾਅ ਮੁੱਲ ਪੈਂਦਾ ਹੈ, ਜਿਸ ਨਾਲ ਉਹ ਪਰੇਸ਼ਾਨ ਰਹਿੰਦੇ ਹਨ। ਅਤੇ ਅੱਜ ਕੱਲ੍ਹ ਕਿਸਾਨ ਮੰਡੀਆਂ ਵਿੱਚ ਆਪਣੀਆਂ ਫਸਲਾਂ ਜਿਵੇਂ ਆਲੂ ਤੇ ਗੋਭੀ ਲਿਆਉਣ ਤੋਂ ਕਤਰਾ ਰਹੇ ਹਨ ਕਿਉਂਕਿ ਉਹਨਾਂ ਨੂੰ ਅਨੇਕਾਂ ਪੈਸੇ ਲਾ ਕੇ ਬਲੈਕ ਵਿੱਚ ਖਰੀਦੀ ਖਾਦ ਪਾ ਕੇ ਬੀਜੀ ਗਈ ਫਸਲ ਦਾ ਜਦੋਂ ਬਹੁਤ ਘੱਟ ਮੁੱਲ ਮਿਲਦਾ ਹੈ, ਜਿਸ ਨਾਲ ਉਹਨਾਂ ਦੀ ਲਾਗਤ ਵੀ ਪੂਰੀ ਨਹੀਂ ਹੁੰਦੀ। ਦੂਸਰੇ ਪਾਸੇ ਸਬਜ਼ੀ ਖਰੀਦਣ ਆਏ ਗਾਹਕ ਬਹੁਤ ਖੁਸ਼ ਹਨ ਕਿਉਂਕਿ ਉਹਨਾਂ ਨੂੰ ਕੁਝ ਸਮਾਂ ਪਹਿਲਾਂ ਜਿਹੜੀ ਸਬਜ਼ੀ 50 ਤੋਂ ਲੈ ਕੇ 80 ਰੁਪਏ ਕਿਲੋ ਖਰੀਦਣੀ ਪੈਂਦੀ ਸੀ, ਉਹ ਅੱਜ ਕੱਲ੍ਹ ਉਹਨਾਂ ਨੂੰ 2 ਤੋਂ 5 ਰੁਪਏ ਕਿਲੋ ਤੱਕ ਮਿਲ ਰਹੀ ਹੈ। ਪਰ ਕਿਤੇ ਨਾ ਕਿਤੇ ਕਿਸਾਨ, ਜਿਸ ਨੂੰ ਅੰਨ ਦੇਵਤਾ ਵੀ ਕਿਹਾ ਜਾਂਦਾ ਹੈ, ਬਹੁਤ ਦੁਖੀ ਹਨ ਕਿਉਂਕਿ ਉਹਨਾਂ ਨੂੰ ਉਹਨਾਂ ਦੀ ਫਸਲ ਦਾ ਮੁੱਲ ਨਹੀਂ ਮਿਲਦਾ। ਇੱਥੇ ਦੋ ਆੜਤੀਆਂ ਨੇ ਦੱਸਿਆ ਕਿ ਠੰਡ ਦੇ ਮੌਸਮ ਦੇ ਕਾਰਨ ਸਬਜ਼ੀਆਂ ਦੀ ਲਾਗਤ ਘੱਟ ਹੈ ਤੇ ਆਮਦ ਜ਼ਿਆਦਾ ਹੈ, ਜਿਸ ਕਰਕੇ ਰੇਟ ਬਹੁਤ ਥੱਲੇ ਡਿੱਗ ਚੁੱਕੇ ਹਨ।
ਨਹੀਂ, ਸਬਜ਼ੀਆਂ ਵਧੀਆ, ਗਰੀਬ ਆਦਮੀ ਰੱਜ ਕੇ ਰੋਟੀ ਖਾਣ ਡਿਆ। ਕਿਆ ਨਜ਼ਾਰੇ ਆ, 5 ਰੁਪਏ ਕਿਲੋ ਗੋਭੀ ਅਸੀਂ ਵੇਚ ਰਹੇ ਆ, ਹਰ ਬੰਦਾ ਖਾ ਰਿਹਾ ਵਾ।
ਸਬਜ਼ੀ ਸਰ, ਜੇ ਆਪਾਂ ਗੋਭੀ ਦੀ ਗੱਲ ਕਰੀਏ, 5 ਰੁਪਏ ਵੀ ਮਿਲ ਰਹੀ ਆ, 10 ਰੁਪਏ ਵੀ ਮਿਲ ਰਹੀ ਆ। ਤੇ ਸਾਗ ਜੇ ਆਪਾਂ ਗੱਲ ਕਰਦੇ ਆ ਤੇ 20 ਰੁਪਏ ਜਾਂ ਭਾਈ 22 ਰੁਪਏ ਵੀ ਚੱਲਣ ਡਿਆ ਵਾ। ਹਾਂਜੀ, ਤੇ ਪਿਆਜ਼ ਆਪਾਂ ਨੂੰ 20 ਰੁਪਏ ਦੇ ਹਿਸਾਬ ਨਾਲ ਮਿਲ ਰਿਹਾ ਤੇ ਜਿਹੜਾ ਹੈਗਾ ਆਲੂ ਹੈਗਾ ਉਹ 50 ਦੇ 6 ਜਾਂ 7 ਕਿਲੋ ਦੇ ਜਾ ਰਿਹਾ ਜੀ।
ਭਾਜੀ, 20 ਰੁਪਏ ਦਾ ਪੈਕਟ ਜੇ ਖੁੰਬ ਦਾ, ਸਵੇਰੇ ਵੇਚੀਦਾ ਇਹੋ 25 ਦਾ, ਪਿੱਛੋਂ ਵਪਾਰੀ ਕੋਲ ਲਈਦਾ 18 20 ਰੁਪਏ ਦਾ ਮਿਲਦਾ ਜੀ।
ਮਤਲਬ ਸਾਰਾ ਕੁਝ ਸਸਤਾ ਅੱਜ ਕੱਲ੍ਹ।
ਅੱਜ ਕੱਲ੍ਹ ਮੈਂ ਪੁੱਛੋ ਹੀ ਗਈ ਨਾ, ਜ਼ਿਮੀਦਾਰ ਤੇ ਵਿਚਾਰਾ ਨੱਪਿਆ ਪਿਆ ਜੇ, ਜਿੰਨੀ ਉਹਦੇ ਖਰਚਾ ਉਹਦਾ ਪੂਰਾ ਨਹੀਂ ਜੇ ਹੁੰਦਾ, ਉਹ ਵਿਚਾਰਾ ਰੋਂਦਾ ਜਾਂਦਾ ਜੇ।
ਕਿਤੇ ਨਾ ਕਿਤੇ ਜ਼ਿਮੀਂਦਾਰ ਦੁਖੀ ਨੇ।
ਸਾਰੇ ਹੀ ਦੁਖੀ ਏ, ਸਾਡੀ ਅੱਗੋਂ ਵਿਕਦੀ ਨਹੀਂ ਚੀਜ਼ ਤੇ ਜ਼ਿਮੀਦਾਰ ਉਦਾਂ ਦੁਖੀ।
ਕੀ ਵਜ੍ਹਾ ਕੀ ਆ, ਕਿਉਂ ਨਹੀਂ ਵਿਕਦੀ?
ਇਹ ਵਜ੍ਹਾ ਹੈ ਮੌਸਮ ਦੀ ਵਜ੍ਹਾ ਨਾਲ ਹਰ ਚੀਜ਼ ਸਸਤੀ ਹੈ, ਮਸਤੀ ਹੈ।
ਦੇਖੋ ਜੀ, ਸਬਜ਼ੀ ਮੰਡੀ ਦੀ ਗੱਲ ਕਰੀਏ ਤੇ ਇਸ ਵੇਲੇ ਸਬਜ਼ੀਆਂ ਬਹੁਤ ਮੰਦੀਆਂ। ਮੰਦੀ ਹੋਣ ਦੇ ਕਾਰਨ ਵੀ ਬੜੇ ਆ, ਰਾਈਵਲ ਬਹੁਤ ਜ਼ਿਆਦਾ ਸਬਜ਼ੀ ਦੀ ਰਾਈਵਲ ਜ਼ਿਆਦਾ, ਉੱਤੋਂ ਮੌਸਮ ਖੁੱਲ੍ਹ ਨਹੀਂ ਰਿਹਾ। ਮੌਸਮ ਨਾ ਖੁੱਲਣ ਕਰਕੇ ਗਾਹਕ ਜਿਹੜਾ ਨਿਕਲ ਘੱਟ ਰਿਹਾ ਵਾ ਕੁਛ, ਉਹ ਵੀ ਫਰਕ ਪੈਂਦਾ ਵਾ। ਬਾਕੀ ਜਿਹੜੀ ਗੱਲ ਰਹੀ ਕਿਸਾਨਾਂ ਦੀ, ਕਿਸਾਨਾਂ ਨੂੰ ਦੇਖੋ ਇਸ ਵੇਲੇ ਸਮੇਂ ਦੇ ਹਿਸਾਬ ਨਾਲ ਰੇਟ ਬਹੁਤ ਘੱਟ ਮਿਲਦਾ ਪਿਆ, ਜਦ ਕਿ ਰੇਟ ਘੱਟ ਨਹੀਂ ਹੋਣਾ ਚਾਹੀਦਾ, ਪਰ ਰਾਈਵਲ ਜ਼ਿਆਦਾ ਹੋਣ ਕਰਕੇ, ਮੌਸਮ ਨਾ ਖੁੱਲਣ ਕਰਕੇ ਕੁਝ ਇਹ ਵੀ ਕਾਰਨ ਹੈਗਾ। ਇਸ ਕਰਕੇ ਸਬਜ਼ੀ ਦਾ ਥੋੜਾ ਬਾਜ਼ਾਰ, ਮੌਸਮ ਦਾ ਵੀ ਬੜਾ ਵੱਡਾ ਕਾਰਨ ਹੈ ਜੀ।
ਬਹੁਤ ਜ਼ਿਆਦਾ ਮਹਿੰਗੀ ਹੋਈ ਆ, ਲੇਬਰ ਮਿਲਦੀ ਨਹੀਂ ਪਈ ਅਤੇ ਉੱਪਰੋਂ ਮਤਲਬ ਜਦੋਂ ਲਾਈ ਸੀ ਉਦੋਂ DAP ਵੀ ਬਹੁਤ ਮਹਿੰਗੀ ਲਈ ਸੀਗੀ, ਬਲੈਕ 'ਚ ਲਈ ਸੀਗੀ।
ਹਾਂਜੀ।
ਅਤੇ ਉਸ ਤੋਂ ਬਾਅਦ ਹੁਣ ਤੁਸੀਂ ਦੇਖਦੇ ਨੇ ਆਲੂਆਂ ਦਾ ਬਾਜ਼ਾਰ 'ਚ ਕੁਛ ਨਹੀਂ ਰੇਟ ਹੈਗਾ, ਮਤਲਬ 100-150 ਰੁਪਈਆ ਕੀ ਰੇਟ ਹੁੰਦਾ ਜੀ।
ਹਾਂਜੀ।
ਅਤੇ ਇਹ ਤਾਂ ਸਗੋਂ ਬਹੁਤ ਜ਼ਿਮੀਂਦਾਰ ਵਾਸਤੇ ਬਹੁਤ ਮਤਲਬ ਨੁਕਸਾਨ ਵਾ।
ਤੁਸੀਂ ਭਾਜੀ ਕਿੱਥੋਂ ਆਏ ਜੀ?
ਸਾਡਾ ਪਿੰਡ ਜੀ ਮਜੀਠਾ ਜੀ।
ਕੀ ਨਾਂ ਤੁਹਾਡਾ?
ਕੁਲਬੀਰ ਸਿੰਘ।
ਸਰਦਾਰ ਕੁਲਬੀਰ ਸਿੰਘ ਜੀ, ਜਦੋਂ ਕਿਸਾਨ MSP ਨੂੰ ਲੈ ਕੇ ਜਿੱਥੇ ਸੰਘਰਸ਼ ਵੀ ਕਰ ਰਹੇ ਨੇ, ਅੰਦੋਲਨ ਵੀ ਕਰ ਰਹੇ ਨੇ, ਤੇ ਜਦੋਂ ਸਬਜ਼ੀਆਂ ਦੇ ਰੇਟ ਬਿਲਕੁਲ ਡਿੱਗ ਜਾਂਦੇ ਹਨ, ਕਿਸਾਨਾਂ ਦੀ ਕੋਈ ਬਾਤ ਨਹੀਂ ਪੁੱਛਦਾ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਕਿਸਾਨਾਂ ਬਾਰੇ ਭਾਜੀ ਕੁਝ ਨਹੀਂ ਜੀ, ਕੋਈ ਨਹੀਂ ਮਤਲਬ ਕੋਈ ਅੱਗੇ ਹੁੰਦਾ। ਮਤਲਬ ਅਸੀਂ ਵੀ ਮਤਲਬ ਕਿਸਾਨੀ ਧਰਨੇ 'ਤੇ ਸੰਘਰਸ਼ 'ਤੇ ਗਏ, ਉੱਥੇ ਮਤਲਬ ਪੱਕਾ ਡੇਰਾ ਵੀ ਲਾਇਆ, ਮੋਰਚਾ ਵੀ ਲਾਇਆ, ਪਰ ਮਤਲਬ ਸਬਜ਼ੀਆਂ ਵਾਸਤੇ ਲੈ ਕੇ ਕਿਸਾਨਾਂ ਵਾਸਤੇ ਬਹੁਤ ਮੁਸ਼ਕਿਲ ਦੀ ਗੱਲ ਹੈ।
ਇਹ ਸਨ ਕਿਸਾਨ ਕੁਲਬੀਰ ਸਿੰਘ ਜੀ, ਜਿਨ੍ਹਾਂ ਨੇ ਕਿਹਾ ਕਿ ਸਬਜ਼ੀਆਂ ਨੂੰ ਲੈ ਕੇ ਉਹ ਬਹੁਤ ਮੁਸ਼ਕਲ ਵਿੱਚ ਹਨ। ਕਿਸਾਨਾਂ ਨੂੰ ਉਹਨਾਂ ਦੀਆਂ ਸਬਜ਼ੀਆਂ ਦਾ ਇੱਕ ਜਾਂ ਇੱਕ ਮੁਸ਼ਤ ਇੱਕ ਮੁੱਲ ਹੋਣਾ ਚਾਹੀਦਾ ਹੈ, ਜਿਸ ਨਾਲ ਉਹਨਾਂ ਦੀਆਂ ਸਬਜ਼ੀਆਂ ਜਿਹੜੀਆਂ ਹਨ ਬੇਕਾਰ ਨਾ ਹੋਣ। ਜਿਵੇਂ ਕਿ ਇੰਨੀ ਮਿਹਨਤ ਲਾ ਕੇ ਡੀਏਪੀ ਖਾਦ ਇਹਨਾਂ ਨੇ ਕਿਹਾ ਸੀ ਬਲੈਕ 'ਚ ਲੈ ਕੇ ਪਾਈ ਹੈ, ਤੇ ਫਿਰ ਵੀ ਜੇਕਰ ਸਾਡੀ ਫਸਲ ਦਾ ਮੁੱਲ ਨਹੀਂ ਮਿਲਦਾ ਤੇ ਫਿਰ ਕਿਸਾਨ ਵਿਚਾਰਾ ਕੀ ਕਰੇ? Fastway ਚੈਨਲ ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।